ਮੈਂਬਰ, ਅਲੱਗ-ਅਲੱਗ ਟ੍ਰੇਡਰਸ ਯੂਨੀਅਨ ਦੇ ਫਾਈਟਰਸ ਕਹੂੰਗਾ ਮੈਂ, ਤੇ ਜਿਹੜੇ ਆਪਣੇ ਹੱਕਾਂ ਲਈ ਹਮੇਸ਼ਾ ਜਾਗਰੂਕ ਰਹਿੰਦੇ ਨੇ, ਮੈਂ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦਾ। ਅੱਜ ਨੈਸ਼ਨਲ ਕਨਵੀਨਰ ਸਾਡੇ ਆਮ ਆਦਮੀ ਪਾਰਟੀ ਦੇ ਸ਼੍ਰੀ arvind kejriwal ਸਾਹਿਬ, ਉਹਨਾਂ ਨੇ ਖੁਦ ਦੱਸਿਆ ਕਿ ਮੈਂ ਇੱਕ ਛੋਟੀ ਜਿਹੀ ਦੁਕਾਨ ਤੋਂ ਖੁਦ ਆਇਆ, ਤਾਂ ਜਿਹੜਾ ਬੰਦਾ ਜਿਹਨੇ ਪਿੰਡੇ ਤੇ ਹੰਢਾਈ ਹੋਵੇ ਇਹੋ ਜਿਹੀ ਗੱਲ, ਉਹਨੂੰ ਜ਼ਿਆਦਾ ਪਤਾ ਹੁੰਦਾ ਹੈ ਇਸ ਗੱਲ ਦਾ। ਸੋ ਆਪਾਂ ਸਾਰੇ ਆਮ ਘਰਾਂ ਤੋਂ ਆਏ ਹਾਂ, ਤਰੱਕੀਆਂ ਕਰਨੀਆਂ ਨੇ, ਹਜੇ ਬਹੁਤ ਸਾਰੀਆਂ ਹੋਰ ਕਰਨੀਆਂ ਨੇ, ਤੇ ਤਰੱਕੀਆਂ ਵਾਸਤੇ ਕੋਈ ਲਿਮਿਟ ਨਹੀਂ, ਅਸਮਾਨ ਲਿਮਿਟ ਹੈ, ਉਡਾਰੀਆਂ ਅੰਬਰਾਂ 'ਚ ਹੋਣੀਆਂ ਚਾਹੀਦੀਆਂ। ਸੋ ਮਨੀਸ਼ ਸਿਸੋਦੀਆ ਸਾਹਿਬ, ਅਮਨ ਅਰੋੜਾ ਜੀ, ਚੀਮਾ ਸਾਹਿਬ ਫਾਈਨਾਂਸ ਮਿਨਿਸਟਰ ਸਾਡੇ, ਸੰਜੀਵ ਅਰੋੜਾ ਸਾਹਿਬ ਐਮ ਐਲ ਏ ਸਾਡੇ ਕੁਲਵੰਤ ਸਿੰਘ ਜੀ, ਸਾਰੀ ਸਾਡੀ ਮੋਹਾਲੀ ਦੀ ਟੀਮ, ਚੇਅਰਮੈਨ ਸਾਹਿਬਾਨ ਵੱਖ-ਵੱਖ ਜ਼ਿਲ੍ਹਿਆਂ ਤੋਂ ਵੀ ਆਏ ਨੇ, ਮੇਰੇ ਸਾਹਮਣੇ ਵੱਖ-ਵੱਖ ਪਾਰਟੀ ਦੇ ਅਹੁਦੇਦਾਰ ਸਾਹਿਬਾਨ ਬੈਠੇ ਆ। ਜਿੰਨੀ ਗਿਣ ਭਾਰੀ ਗਿਣਤੀ ਤੁਸੀਂ ਇੱਥੇ ਪਹੁੰਚੇ ਹੋ, ਤੁਹਾਡਾ ਚੱਲਿਆ ਹੋਇਆ ਇੱਕ ਕਦਮ ਸਾਡੇ ਸਿਰ ਮੱਥੇ। ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਸੋਲਾਂ ਮਾਰਚ ਦੋ ਹਜ਼ਾਰ ਬਾਈ ਨੂੰ ਸਰਕਾਰ ਬਣੀ ਸੀ, ਖਟਕੜ ਕਲਾਂ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੇ ਪਿੰਡ ਜਾ ਕੇ ਪੀਲੀਆਂ ਪੱਗਾਂ ਬੰਨ੍ਹ ਕੇ ਤੁਸੀਂ ਵੀ ਗਏ ਹੋਵੋਗੇ, ਉੱਥੇ ਸਹੁੰ ਚੁੱਕੀ ਸੀ ਕਿ ਕੁਝ ਬਦਲਾਂਗੇ, ਕੁਝ ਚੇਂਜ ਲੈ ਕੇ ਆਵਾਂਗੇ, ਕਿਉਂਕਿ arvind kejriwal ਸਾਹਿਬ ਨੇ ਜਦੋਂ ਪਾਰਟੀ ਬਣਾਈ ਸੀ ਤਾਂ ਉਹਨਾਂ ਨੇ ਕਿਹਾ ਸੀ ਰਾਜਨੀਤੀ ਕਰਨ ਨਹੀਂ, ਰਾਜਨੀਤੀ ਸਿਖਾਉਣ ਆਏ ਹਾਂ ਕਿ ਐਦਾਂ ਵੀ ਹੋ ਸਕਦੀ ਹੈ। ਤਾਂ ਉਸੇ ਮੈਨੀਫੈਸਟੋ ਨੂੰ ਲੈ ਕੇ ਅੱਗੇ ਵਧੇ ਹਾਂ। ਪੰਜਾਬ ਨੇ ਇੰਨਾ ਵੱਡਾ ਮੈਂਡੇਟ ਦਿੱਤਾ, ਬਾਨਵੇਂ ਪਹਿਲੀ ਝੱਟੇ, ਹੁਣ ਤਾਂ ਛਿਆਨਵੇਂ ਸਤਾਨਵੇਂ ਹੋ ਗਏ ਮੇਰੇ ਖਿਆਲ 'ਚ। ਹੁਣ ਤਾਂ ਉਹ ਕਾਂਗਰਸ ਵਾਲੇ ਵੀ ਕਹਿੰਦੇ ਨੇ ਚਲੋ ਵਿੱਚ ਹੀ ਸਮਝੋ ਜੀ ਸਾਨੂੰ, ਵਿੱਚ ਹੀ ਸਮਝੋ ਉਹਨਾਂ ਨੂੰ, ਸੌ ਵੀ ਹੋ ਜਾਣਾ, ਕੋਈ ਗੱਲ ਨਹੀਂ। ਸੋ ਤੇ ਇਹ ਮੈਂਡੇਟ ਜਿਹੜਾ ਕਈ ਵਾਰੀ ਬਹੁਤ ਵੱਡਾ ਮੈਂਡੇਟ ਜਿਹੜਾ ਉਹ ਜ਼ਿੰਮੇਵਾਰੀਆਂ ਬਹੁਤ ਵਧਾ ਦਿੰਦਾ। ਸਚਿਨ ਤੇਂਦੁਲਕਰ ਦਾ ਮੁਕਾਬਲਾ ਤੇਂਦੁਲਕਰ ਨਾਲ ਹੀ ਹੁੰਦਾ ਸੀ, ਕਿ ਜਿਹੜੀਆਂ ਪਹਿਲਾਂ ਸੈਂਚਰੀ ਲਾਈਆਂ ਹੁਣ ਲਾ ਕੇ ਦਿਖਾ। ਉਹਨੇ ਆਪ ਹੀ ਸਟੈਂਡਰਡ ਸੈੱਟ ਕੀਤੇ ਸੀ। ਬ੍ਰਾਇਨ ਲਾਰਾ ਦਾ ਮੁਕਾਬਲਾ ਬ੍ਰਾਇਨ ਲਾਰਾ ਨਾਲ ਹੀ ਸੀ। ਲਬਰੋਨ ਜੇਮਸ ਦਾ ਮੁਕਾਬਲਾ ਅੱਜ ਕੱਲ੍ਹ ਵੀ ਬਾਸਕਟਬਾਲ 'ਚ ਲਬਰੋਨ ਜੇਮਸ ਨਾਲ ਹੀ ਹੈ ਕਿ ਜਿਹੜੀਆਂ ਪਹਿਲਾਂ ਥ੍ਰੀ ਪੁਆਇੰਟਰ ਪਾਉਂਦਾ ਹੁੰਦਾ ਸੀ ਉਹ ਪਾ ਕੇ ਦਿਖਾ। ਸੋ ਆਪਣਾ ਮੁਕਾਬਲਾ ਆਪਣੇ ਨਾਲ ਹੀ, ਆਪਣਾ ਕਿਸੇ ਹੋਰ ਨਾਲ ਮੁਕਾਬਲਾ ਨਹੀਂ ਹੈਗਾ ਕਿ ਜੀ ਜੋ ਗੱਲਾਂ ਕੀਤੀਆਂ, ਜੋ ਵਾਅਦੇ ਕੀਤੇ ਪੂਰੇ ਕਰੋ, ਔਰ ਪਹਿਲੇ ਦਿਨ ਤੋਂ ਪੂਰੇ ਕਰਨੇ ਸ਼ੁਰੂ ਕਰਤੇ। ਹਜੇ ਤੱਕ ਇਕਾਹਠ ਹਜ਼ਾਰ ਨੌਕਰੀਆਂ ਦੇ ਕੇ ਮੈਂ ਤੁਹਾਡੇ ਸਾਹਮਣੇ ਖੜਾ। ਮੈਂ ਕੋਈ ਬਾਹਠ ਹਜ਼ਾਰ ਨਹੀਂ ਕਹਿੰਦਾ, ਮੈਂ ਸੱਤਰ ਨਹੀਂ ਕਹਿੰਦਾ, ਮੈਂ ਪੰਜਾਹ ਨਹੀਂ ਕਹਿੰਦਾ, ਇਕਾਹਠ ਬਾਹਠ ਹਜ਼ਾਰ ਦਿੱਤੀਆਂ ਔਰ ਤੁਹਾਡੇ ਘਰਾਂ 'ਚ ਮਿਲੀਆਂ ਹੋਣਗੀਆਂ, ਤੁਹਾਡੇ ਦੋਸਤਾਂ ਮਿੱਤਰਾਂ ਦੇ ਕੋਈ ਮੁੰਡੇ ਹੋਣਗੇ, ਕੋਈ ਤੁਸੀਂ ਆਪ ਵੀ ਹੋਵੋਗੇ, ਕੋਈ ਬਿਨਾਂ ਕੋਈ ਫਰਮਾਇਸ਼ ਤੋਂ, ਬਿਨਾਂ ਕੈਸ਼ ਤੋਂ ਨੌਕਰੀਆਂ ਮਿਲੀਆਂ। ਕੁਛ ਤਾਂ ਬਦਲ ਰਿਹਾ ਨਾ, ਕੁਛ ਤਾਂ ਬਦਲ ਰਿਹਾ ਨਾ ਕਿ ਹਾਂ ਯਾਰ ਕੋਈ ਆਏ ਤਾਂ ਹੈਗੇ ਨੇ ਯਾਰ। ਜਿਹੜੇ ਸਤਾਰਾਂ ਟੋਲ ਪਲਾਜ਼ੇ ਬੰਦ ਕੀਤੇ ਆ ਤੇ ਉਹ ਚੌਂਹਠ ਲੱਖ ਰੁਪਈਆ ਇੱਕ ਦਿਨ ਦਾ ਪੰਜਾਬੀਆਂ ਦਾ ਬਚ ਰਿਹਾ ਜੀ, ਚੌਂਹਠ ਲੱਖ ਰੁਪਈਆ ਇੱਕ ਦਿਨ ਦਾ। ਤੁਸੀਂ ਆਏ ਹੋਵੋਗੇ, ਜਲਾਲਾਬਾਦ ਵਾਲੇ ਬੈਠੇ ਆ, ਮੈਂ ਜਾਣਦਾ ਦੇਖ ਹਨਾ, ਤੁਸੀਂ ਉੱਥੋਂ ਆਏ ਹੋਵੋਗੇ, ਕਿੰਨੇ ਟੋਲ ਪਲਾਜ਼ੇ ਸੀ, ਹੁਣ ਐ ਸਿੱਧਾ ਹੀ ਲੰਘ ਜਾਂਦੇ ਹੋ। ਤੇ ਅਸੀਂ ਤਾਂ ਉੱਥੇ ਹੁਣ ਮੁਹੱਲਾ ਕਲੀਨਿਕ ਖੋਲ੍ਹਣ ਲੱਗੇ ਹਾਂ, ਜਿੱਥੇ ਜਿੱਥੇ ਉਹ ਬਿਲਡਿੰਗਾਂ ਜਿਹੀਆਂ ਬਣੀਆਂ ਹੋਈਆਂ ਨੇ ਹਨਾ, ਵੀ ਚਲੋ ਸੜਕ ਤੇ ਜੇ ਕੋਈ ਰੱਬ ਨਾ ਕਰੇ ਕੋਈ ਐਕਸੀਡੈਂਟ ਹੋਵੇ, ਕੇਜਰੀਵਾਲ ਸਾਹਿਬ ਨੇ ਆਈਡੀਆ ਦਿੱਤਾ ਇਹ ਕਿ ਆ ਯਾਰ ਜਿਹੜੇ ਖਾਲੀ ਜਿਹੇ ਪਏ ਨੇ ਹੁਣ ਟੋਲ ਪਲਾਜ਼ੇ ਬੰਦ ਕਰਤੇ, ਇੱਥੇ ਯਾਰ ਮੁਹੱਲਾ ਕਲੀਨਿਕ ਖੋਲ੍ਹ ਦਿਓ, ਕਿਸੇ ਨੂੰ ਦਵਾਈ ਦਵਾਈ, ਕਈਆਂ ਨੂੰ ਆਪਣੇ ਜਿਵੇਂ ਬਜ਼ੁਰਗ ਜਾਂਦੇ ਆ ਨਾਲ ਵੀ ਭਾਈ ਤੇਲ ਚੜ੍ਹਦਾ ਹੈ ਹਨਾ, ਦਵਾਈ ਲੈ ਲਓ ਯਾਰ ਇੱਥੇ ਤਾਂ, ਜਿੱਥੇ ਪਹਿਲਾਂ ਪੈਸੇ ਦਿੰਦੇ ਹੁੰਦੇ ਸੀ ਉੱਥੋਂ ਮੁਫਤ ਦਵਾਈ ਮਿਲਦੀ ਆ ਹੁਣ। ਸੋ ਇਸ ਕਰਕੇ ਮਤਲਬ ਇਹ 'ਚ ਕਿਹੜੀ ਗੱਲ ਹੈ, ਬਿਲਡਿੰਗਾਂ ਬਣੀਆਂ ਹੋਈਆਂ ਨੇ, ਬਸ ਇਕੱਲੀ ਦਵਾਈਆਂ ਹੀ ਰੱਖਣੀਆਂ, ਦਵਾਈਆਂ ਫ੍ਰੀ ਨੇ, ਠੀਕ ਹੈ ਨਾ। ਕੁਛ ਨਵਾਂ ਤਾਂ ਹੋਵੇ ਨਾ, ਪਹਿਲਾਂ ਜਿੱਥੋਂ।
ਪੈਸੇ ਦੇ ਕੇ ਲੰਘੇ ਹਾਂ ਵੀ ਇਹ ਨਹੀਂ ਪਤਾ ਕਿੰਨੇ ਸਾਲ ਚੱਲੂ, ਇੱਕੀ ਸਾਲ ਚੱਲੂ, ਇਕੱਤੀ ਸਾਲ ਚੱਲੂ, ਕੋਈ ਹਿਸਾਬ ਕਿਤਾਬ ਹੀ ਨਹੀਂ ਸੀ। ਉਹ ਹੋ ਗਿਆ। ਹੁਣ ਛੋਟੇ ਦੁਕਾਨਦਾਰ ਦੀ ਗੱਲ ਕਰ, ਅਸੀਂ ਵੀ ਛੋਟੇ ਛੋਟੇ ਪਿੰਡਾਂ ਤੋਂ ਆਏ ਹਾਂ। ਹਰੇਕ ਪਿੰਡ ਨੂੰ ਇੱਕ ਮੰਡੀ ਪੈਂਦੀ ਹੈ, ਜਿਵੇਂ ਸਾਨੂੰ ਚੀਮਾ ਮੰਡੀ ਪੈਂਦੀ ਹੈ, ਸਤੌਜ ਨੂੰ ਚੀਮਾ ਮੰਡੀ ਪੈਂਦੀ ਹੈ। ਚੀਮੇ ਮੰਡੀ ਦੇ ਮੈਂ ਸਾਰੇ ਦੁਕਾਨਦਾਰਾਂ ਨੂੰ ਜਾਣਦਾ ਜੀ। ਖਾਲਾ ਵਾਲਾ ਨਰਸੀ ਹੈ, ਹਨਾ, ਮੇਗੇ ਤੋਂ ਚੱਪਲਾਂ ਲੈਂਦੇ ਰਹੇ ਹਾਂ, ਰਾਮੇ ਤੋਂ ਕੇਲੇ, ਹਨਾ, ਮੈਂ ਜਾਣਦਾ ਸਾਰਿਆਂ ਨੂੰ, ਹਨਾ, ਤੇ ਸਾਰਿਆਂ ਨੂੰ ਇਕੱਲੇ ਇਕੱਲੇ ਨੂੰ ਜਾਣਦੇ ਹਾਂ। ਉਧਾਰ ਵੀ ਚੱਲਦਾ ਉਹਨਾਂ ਨਾਲ, ਹਾੜੀ ਸਾਉਣੀ ਦਾ ਉਧਾਰ ਵੀ ਚੱਲਦਾ ਜੀ। ਕਿਹੜੇ ਕਿਸਾਨ ਪਰਿਵਾਰ ਨੇ ਹਾੜੀ ਸਾਉਣੀ ਦੇ ਆਧਾਰ ਤੇ ਸਾਬਣਾਂ ਵੀ ਲੈ ਕੇ ਜਾਂਦੇ ਆ, ਹਨਾ। ਤੇ ਦੁਕਾਨਦਾਰ ਦਾ ਵਿਸ਼ਵਾਸ ਤੇ ਚੱਲਦਾ ਜੀ ਕੰਮ। ਹੁਣ ਦੁਕਾਨਦਾਰ ਦੇ ਸਾਹਮਣੇ ਕੋਈ ਵੱਡਾ ਆ ਗਿਆ ਜੀ, ਸ਼ੋਰੂਮ ਖੁੱਲਣ ਲੱਗਿਆ, ਉਹ ਕੌਣ ਹੈ ਜੀ? ਉਹ ਕਾਂਗਰਸ ਦਾ ਫਲਾਨੇ ਦੇ ਮੁੰਡੇ ਦੇ ਜਵਾਈ ਦਾ, ਦੋਤੇ ਦਾ, ਭੂਆ ਦੀ ਮੁੰਡਾ ਮੁੰਡੇ ਦਾ, ਕੁੜੀ ਦੇ ਪ੍ਰਾਹੁਣੇ ਦਾ, ਮੈਨੂੰ ਲੱਗਦਾ ਕੋਈ ਰਿਸ਼ਤੇਦਾਰ ਹੈਗਾ। ਅੱਛਾ ਜੀ, ਕਾਂਗਰਸ ਨਾਲ ਹੈ, ਸਿੱਧੀ ਜੀ ਗੱਲ ਹੈ। ਹਾਂ, ਉਹਨਾਂ ਨੇ ਬਣਵਾਇਆ ਜੀ, ਇਹ ਤਾਂ ਜੀ ਖਾ ਜੂਗਾ ਸਾਰਿਆਂ ਨੂੰ। ਮੈਂ ਨਹੀਂ ਕਹਿੰਦਾ ਕਿ ਮੰਡੀਆਂ ਨੂੰ ਤਰੱਕੀ ਨਹੀਂ ਕਰਨੀ ਚਾਹੀਦੀ, ਪਰ ਤਰੱਕੀ ਤੁਸੀਂ ਕਰੋ ਨਾ, ਤੁਹਾਡੇ ਸ਼ੋਰੂਮ ਹੋਣ ਨਾ। ਤੁਹਾਡੀ ਤਾਂ ਦੁਕਾਨ ਉਹੀ ਖਲ ਦੀਆਂ ਬੋਰੀਆਂ ਐ ਸਵੇਰੇ ਖੋਲ ਕੇ ਰੱਖਣੀਆਂ ਨੇ, ਆਥਣੇ ਐ ਕਰ ਦੇਣੀਆਂ ਨੇ, ਸ਼ਟਰ ਸਿੱਟ ਦੇਣਾ। ਤੁਹਾਡੀ ਦੁਕਾਨ ਤਾਂ ਉੱਥੇ ਖੜੀ ਹੈ, ਉਹਨਾਂ ਦੇ ਸ਼ੋਰੂਮ ਬਣੀ ਜਾਂਦੇ ਨੇ। ਤੁਹਾਡੀ ਕਿਉਂ ਨਹੀਂ ਦੁਕਾਨਾਂ, ਤੁਹਾਡੇ ਸ਼ੋਰੂਮ ਕਿਉਂ ਨਹੀਂ ਬਣ ਸਕਦੇ? ਵੀ ਤੁਸੀਂ ਸ਼ੋਰੂਮ ਦਾ ਕਦੇ ਸੁਪਨਾ ਲਿਆ ਨਹੀਂ? ਹਰੇਕ ਦਾ ਸੁਪਨਾ ਤਰੱਕੀ ਕਰਨ ਦਾ। ਆਹ ਸੁਪਨੇ ਤੁਹਾਡੇ ਐਸ ਅੱਜ ਵਾਲੇ ਫੰਕਸ਼ਨ ਰਾਹੀਂ ਪੂਰੇ ਹੋਣਗੇ। ਤੁਸੀਂ ਬਣਾ ਕੇ ਦਿਓ ਸਾਨੂੰ ਪਲੈਨਿੰਗ ਕਿ ਜੀ ਇਹ ਬਾਜ਼ਾਰ ਇੱਧਰ ਨੂੰ ਵਧ ਰਿਹਾ ਹੈ, ਬੱਸ ਅੱਡਾ ਇੱਧਰ ਨੂੰ ਜਾ ਰਿਹਾ ਹੈ, ਜੇ ਇੱਥੇ ਦੁਕਾਨਾਂ ਕੱਟ ਦਈਏ, ਇੱਥੇ ਵਾਲੀਆਂ ਦੁਕਾਨਾਂ ਐਂ ਹੋ ਸਕਦੀਆਂ ਨੇ, ਇੱਥੇ ਵੱਧ ਸੇਲ ਹੋ ਸਕਦੀ ਹੈ। ਦੇਖੋ, ਇਹ ਚੇਨ ਹੈ। ਜੇ ਕਿਸਾਨ ਖੁਸ਼ ਹੋਊਗਾ, ਉਹਦੀ ਜੇਬ 'ਚ ਪੈਸੇ ਆਉਣਗੇ, ਉਹਨੂੰ ਫਸਲ ਦਾ ਭਾਅ ਮਿਲੂਗਾ, ਤਾਂ ਉਹ ਬਾਜ਼ਾਰ 'ਚ ਆਊਗਾ। ਬਾਜ਼ਾਰ ਆਊਗਾ ਤਾਂ ਬਾਜ਼ਾਰ 'ਚ ਰੌਣਕਾਂ। ਜੇ ਕਿਤੇ ਗੜੇ ਪੈ ਗਏ, ਜ਼ਰੂਰੀ ਨਹੀਂ ਕਿ ਤੁਹਾਡੀ ਜ਼ਮੀਨ ਹੈ ਨਹੀਂ ਤਾਂ ਤੁਹਾਨੂੰ ਗੜਿਆਂ ਦਾ ਅਸਰ ਨਹੀਂ ਪਊਗਾ। ਗੜੇ ਖੇਤ ਪੈ ਰਹੇ ਨੇ, ਪਰ ਤੁਹਾਡੀ ਦੁਕਾਨ ਤੇ ਅਸਰ ਪੈ ਰਿਹਾ, ਕਿਉਂਕਿ ਉਸ ਖੇਤ ਵਾਲੇ ਨੇ ਤੁਹਾਡੇ ਕੋਲੇ ਆਉਣਾ ਸੀ, ਉਹ ਨਹੀਂ ਆਊਗਾ ਫਿਰ, ਜਾਂ ਘੱਟ ਆਊਗਾ ਫਿਰ। ਜਦੋਂ ਕਿਤੇ ਫਸਲਾਂ ਮਾੜੀਆਂ ਹੁੰਦੀਆਂ, ਕੋਈ ਕੁਦਰਤ ਦੀ ਮਾਰ ਪੈ ਜੇ, ਜਿਵੇਂ ਹੜ੍ਹਾਂ ਦੀ ਮਾਰ ਪੈ ਗਈ ਇਸ ਵਾਰ, ਤਾਂ ਬਾਜ਼ਾਰਾਂ 'ਚ ਵੀ ਰੌਣਕਾਂ ਘਟਦੀਆਂ ਫਿਰ। ਇਹ ਸਾਰਾ ਚੇਨ ਹੈ। ਤੇ ਜਦੋਂ ਫਸਲ ਵਧੀਆ ਹੋ ਜੇ ਤਾਂ ਫਿਰ ਬਾਜ਼ਾਰਾਂ 'ਚ ਵੀ ਰੌਣਕਾਂ ਹੁੰਦੀਆਂ, ਤਾਂ ਸਾਰੇ ਖੁਸ਼।
ਆਪਾਂ ਚਾਹੁੰਦੇ ਹਾਂ ਸਾਰੇ ਖੁਸ਼ ਰਹਿਣ, ਪੈਸਾ ਸਰਕੂਲੇਟ ਹੁੰਦਾ ਰਵੇ, ਸਰਕਾਰ ਨੂੰ ਰੈਵਨਿਊ ਆਵੇ। ਚੀਮਾ ਸਾਹਿਬ ਦੱਸ ਰਹੇ ਸੀ ਪੰਜਾਹ ਹਜ਼ਾਰ ਕਰੋੜ ਸੀ, ਨੱਬੇ ਹਜ਼ਾਰ ਕਰੋੜ ਹੋ ਗਿਆ। ਨੱਬੇ ਹਜ਼ਾਰ ਕਰੋੜ ਕਿਉਂ ਹੋ ਗਿਆ ਜੀ? ਚਾਲੀ ਹਜ਼ਾਰ ਕਰੋੜ ਕਿਉਂ ਵੱਧ ਗਿਆ? ਲੋਕਾਂ ਦਾ ਵਿਸ਼ਵਾਸ ਵੱਧ ਗਿਆ ਵੀ ਯਾਰ ਇਹ ਸਰਕਾਰ ਵਾਲੇ ਜਿਹੜੇ ਬੰਦੇ ਨੇ ਨਾ, ਇਹ ਆਪ ਨਹੀਂ ਖਾਂਦੇ ਯਾਰ, ਇਹ ਸਾਡੇ ਤੇ ਹੀ ਲਾਉਣਗੇ, ਚਲੋ ਟੈਕਸ ਦੇ ਦਿੰਦੇ ਹਾਂ। ਨਹੀਂ ਤਾਂ ਤੁਹਾਨੂੰ ਪਤਾ ਸੀਏ ਜਿਹੜੇ ਨੇ, ਉਹਨੂੰ ਆਪਾਂ ਇਹ ਕਹਿੰਦੇ ਹਾਂ ਘੱਟ ਤੋਂ ਘੱਟ ਟੈਕਸ ਦੇਈਂ ਯਾਰ, ਲੀਡਰਾਂ ਦੇ ਢਿੱਡ 'ਚ ਹੀ ਜਾਊਗਾ, ਘੱਟ ਤੋਂ ਘੱਟ ਟੈਕਸ ਭਰੀਂ, ਕਿਉਂਕਿ ਵਿਸ਼ਵਾਸ ਨਹੀਂ ਸੀਗਾ ਜੀ। ਹੁਣ ਸੀਏ ਨੂੰ ਕਹਿੰਦੇ ਹਾਂ, ਕੋਈ ਗੱਲ ਨਹੀਂ ਯਾਰ, ਤੂੰ ਭਰ ਦੇ ਯਾਰ, ਕੋਈ ਗੱਲ ਨਹੀਂ ਯਾਰ, ਸਕੂਲ ਹੀ ਬਣਾਉਣਗੇ, ਸੜਕਾਂ ਹੀ ਬਣਾਉਣਗੇ, ਉਹ ਬਿਜਲੀ ਹੀ ਫ੍ਰੀ ਦੇ ਦੇਣਗੇ, ਉਹ ਪਾਣੀ ਦੀਆਂ ਕੱਸੀਆਂ ਦੇ ਖਾਲ ਹੀ ਬਣਾਉਣਗੇ, ਇਹਨਾਂ ਨੇ ਕਿਹੜਾ ਆਪ ਲੈ ਜਾਣੇ ਆ। ਆ ਵੱਡੇ ਵੱਡੇ ਸੀਏ ਫੜੇ ਵੀ ਹੋਏ ਅਸੀਂ ਅੱਜ ਕੱਲ੍ਹ, ਉੱਥੇ ਹਿਸਾਬ ਲਵਾਂਗੇ ਉਹਨਾਂ ਤੋਂ ਵੀ, ਹੈ ਨਾ। ਤਾਂ ਸ਼ਲਾਘਾਯੋਗ ਹੈ, ਪਰ ਉਹਦਾ ਕੰਮ ਸ਼ਲਾਘਾਯੋਗ ਨਹੀਂ ਹੈਗਾ। ਸੋ ਇਸ ਕਰਕੇ ਮੈਂ ਕਹਿਣਾ ਕਿ ਆਪਾਂ ਆਪਾਂ ਜਿਵੇਂ ਕੇਜਰੀਵਾਲ ਸਾਹਿਬ ਨੇ ਕਿਹਾ ਕਿ ਦੁਕਾਨਦਾਰ ਜਿਹੜਾ ਉਹ ਸਾਰਾ ਦਿਨ ਤਿੰਨ ਚਾਰ ਬੰਦਿਆਂ ਨੂੰ ਕੰਮ ਵੀ ਦਿੰਦਾ ਤੇ ਅਗਰਵਾਲ ਸਭਾ ਕੋਈ ਜਗਰਾਤਾ ਹੋਵੇ, ਦੁਕਾਨਦਾਰ ਕੋਲੇ ਸਿੱਧਾ ਹਾਂਜੀ ਪਰਚੀ ਲਾ ਲਾ ਜੀ ਭਾਈ, ਕੱਟ ਦੋ ਜਿੰਨੀ ਮਰਜ਼ੀ, ਪਰਚੀ ਤਾਂ ਕੱਟਣ ਆਉਂਦੇ ਆਪਾਂ। ਤਾਂ ਫਿਰ ਪੁੰਨਦਾਨ 'ਚ ਵੀ ਉਹਦਾ ਹੱਥ ਹੁੰਦਾ। ਜਦੋਂ ਪੁੰਨਦਾਨ ਵਾਸਤੇ ਕੋਈ ਹੋਰ ਬੈਠੇ ਹੋਣ ਗਾਹਾਂ ਪੁੰਨਦਾਨ ਦੇ ਪੈਸੇ ਨੂੰ ਸਾਂਭਣ ਵਾਸਤੇ, ਫਿਰ ਉਹਨਾਂ ਦਾ ਹਿਸਾਬ ਤਾਂ ਲੈਣਾ ਬਣਦਾ ਨਾ ਫਿਰ, ਠੀਕ ਹੈ ਨਾ, ਵੀ ਪੁੰਨਦਾਨ ਵਾਲਾ ਕਿੱਧਰ ਗਿਆ ਭਾਈ ਸਾਡਾ, ਅਸੀਂ ਤਾਂ ਆਪਦੇ ਵੱਲੋਂ ਦੇਤਾ, ਪਰ ਪਹੁੰਚ ਗਿਆ ਉਹ ਉੱਥੇ ਜਿੱਥੇ ਪਹੁੰਚਣਾ ਸੀ ਨਾ। ਜੇ ਕਿਸੇ ਦੇ ਹੋਰ ਚਲਾ ਗਿਆ ਫਿਰ ਅਗਲੀ ਵਾਰ ਪੁੰਨਦਾਨ ਚੋਂ ਵੀ ਆਪਾਂ ਕਟੌਤੀ ਕਰਨ ਲੱਗ ਜਾਂਦੇ ਹਾਂ ਵੀ ਨਾ ਯਾਰ। ਸੋ ਅਸੀਂ ਪੰਜਾਬ ਦੀ ਧਰਤੀ ਹੈ, ਕੇਜਰੀਵਾਲ ਸਾਹਿਬ, ਲੰਗਰ ਤਾਂ ਮਤਲਬ ਸਾਡੇ ਖੂਨ 'ਚ ਹੈ। ਗੁਰੂ ਸਾਹਿਬ ਨੇ ਵੀਹ ਰੁਪਈਆਂ ਦਾ ਇੱਕ ਵਾਰੀ ਲੰਗਰ ਭੁੱਖੇ ਸਾਧੂਆਂ ਨੂੰ ਰੋਟੀ ਖਵਾਈ ਸੀ, ਹਜੇ ਤੱਕ ਉਹ ਵੀਹ ਰੁਪਈਆਂ ਦਾ ਵਿਆਜ ਹੀ ਨਹੀਂ ਖਤਮ ਹੋ ਰਿਹਾ ਸਰ। ਜਿੱਥੇ ਮਰਜ਼ੀ ਦੁਨੀਆ ਤੇ ਕੋਈ ਆਫਤ ਆ ਜੇ, ਚਾਹੇ ਤੁਰਕੀ 'ਚ ਭੁਚਾਲ ਆ ਜੇ, ਚਾਹੇ ਕਿਤੇ ਸੁਨਾਮੀ ਆ ਜੇ, ਰੈੱਡ ਕਰਾਸ ਵਾਲੇ ਪਹੁੰਚਣ ਨਾ ਪਹੁੰਚਣ, ਸਾਡਾ ਲੰਗਰ ਪਹਿਲਾਂ ਚੱਲ ਪੈਂਦਾ ਜੀ ਉੱਥੇ, ਕਿਉਂਕਿ ਅਸੀਂ ਜੀ ਮੈਂ ਜੀ ਜੀ ਮੈਂ ਮੈਂ ਨਤਮਸਤਕ ਹਾਂ ਜੀ, ਮੈਂ ਮੈਂ ਵੱਡਾ ਥੋੜ੍ਹੀ ਹੋ ਸਕਦਾ। ਅਹੁਦੇ ਅਹੁਦੇ ਛੋਟੇ ਨੇ ਜੀ, ਉਹਨਾਂ ਉਹਨਾਂ ਤਖਤਾਂ ਮੂਹਰੇ ਅਹੁਦੇ ਛੋਟੇ ਨੇ। ਸੋ ਅਸੀਂ ਅਸੀਂ ਕੀ ਹੈ, ਅਸੀਂ ਜੇ ਅਸੀਂ ਹੀ ਇੱਜ਼ਤ ਨਹੀਂ ਕਰਾਂਗੇ ਆਪਦੇ ਤਖਤਾਂ ਦੀ, ਆਪਦੇ ਗੁਰੂਆਂ ਦੀਆਂ ਕੁਰਬਾਨੀਆਂ ਨੂੰ, ਆਪਦੇ ਗੁਰੂਆਂ ਦੀਆਂ ਸ਼ਤਾਬਦੀਆਂ ਨੂੰ ਅਸੀਂ ਨਹੀਂ ਮਨਾਵਾਂਗੇ, ਫਿਰ ਹੋਰ ਕੀ ਤੋਂ ਉਮੀਦ ਕਰਾਂਗੇ ਜੀ? ਜੇ ਅਸੀਂ ਕਹਿੰਦੇ ਹਾਂ ਲਾਸਾਨੀ ਕੁਰਬਾਨੀ ਹੈ ਗੁਰੂ ਤੇਗ ਬਹਾਦਰ ਸਾਹਿਬ ਦੀ, ਸਾਢੇ ਤਿੰਨ ਸੌ ਸਾਲਾਂ ਮਨਾ ਰਹੇ ਹਾਂ, ਲਾਸਾਨੀ ਕੁਰਬਾਨੀ ਹੈ ਛੋਟੇ ਸਾਹਿਬਜ਼ਾਦਿਆਂ ਦੀ, ਤਾਂ ਫਿਰ ਲਾਸਾਨੀ ਸ਼ਹਾਦਤਾਂ ਦੀ ਜਿਹੜੀ ਪ੍ਰਕਾਸ਼ ਪੁਰਬ ਨੇ ਜਾਂ ਉਹਨਾਂ ਦੀਆਂ ਸ਼ਤਾਬਦੀਆਂ ਨੇ, ਉਹ ਵੀ ਤਾਂ ਲਾਸਾਨੀ ਹੋਣੀਆਂ ਚਾਹੀਦੀਆਂ ਨਾ। ਫਿਰ ਉਹਦੇ ਚ ਉਹਦੇ ਚੋਂ ਘੁਟਾਲੇ ਕਰ ਲੈਂਦੇ ਆ, ਉਹਦੇ ਚੋਂ ਘਪਲੇ ਕਰ ਲੈਂਦੇ ਆ। ਤੁਸੀਂ ਯਾਰ ਕਿੱਥੇ ਜਾਓਗੇ ਰੱਬ ਦਾ ਪੈਸਾ ਖਾ ਕੇ?
ਸੱਤ ਘਰ ਤਾਂ ਕਹਿੰਦੇ ਡੈਣ ਵੀ ਛੱਡ ਦਿੰਦੀ ਹੈ, ਆਪਣੇ ਕਹਾਵਤ ਹੈ ਯਾਰ, ਕੋਈ ਤਾਂ ਛੱਡ ਦੋ ਯਾਰ, ਕਿਤੇ ਤਾਂ ਛੱਡ ਦੋ। ਪਤਾ ਨਹੀਂ ਤਾਂ ਧਰਮਰਾਜ ਨਾਲ ਗੱਲ ਹੋ ਗਈ ਇਹਨਾਂ ਦੀ ਵੀ ਤੁਹਾਡੇ ਪੈਸੇ ਨਾਲ ਆ ਸਕਦੇ ਨੇ, ਹਨਾ? ਪਤਾ ਨਹੀਂ ਤਾਂ ਕੋਈ ਪਰਚੀ ਪੁਰਚੀ ਮਿਲ ਗਈ ਹੋਣੀ ਭਾਈ, ਮੈਨੂੰ ਤਾਂ ਪਤਾ ਨਹੀਂ ਇਹ ਗੱਲ ਦਾ। ਪਰ ਸਾਨੂੰ ਤਾਂ ਇਹੀ ਸਿਖਾਇਆ ਗਿਆ ਸਾਡੇ ਪੁਰਖਿਆਂ ਵੱਲੋਂ, ਸਾਡੇ ਬਜ਼ੁਰਗਾਂ ਵੱਲੋਂ ਕਿ ਭਾਈ ਨਾਲ ਕੁਝ ਨਹੀਂ ਜਾਣਾ। ਸਿਕੰਦਰ ਨੇ, ਸਿਕੰਦਰ ਦੁਨੀਆ ਜਿੱਤਣ ਲੱਗ ਗਿਆ ਸੀ ਅਠਾਰਾਂ ਸਾਲ ਦੀ ਉਮਰ 'ਚ। ਜੋ ਜੀਤਾ ਵਹੀ ਸਿਕੰਦਰ, ਜਿੱਤ ਦਾ ਨੌ ਸਿਕੰਦਰ ਬਣ ਗਿਆ ਸੀਗਾ ਜੀ। ਸਿਕੰਦਰ ਨਹੀਂ ਹਾਰਿਆ, ਤੇਤੀ ਸਾਲ ਦੀ ਉਮਰ 'ਚ ਮਲੇਰੀਆ ਨਾਲ ਮਰ ਗਿਆ ਸੀ, ਹਾਰਿਆ ਨਹੀਂ। ਪਰ ਸਿਕੰਦਰ ਇੱਕ ਵਸੀਅਤ ਲਿਖ ਕੇ ਗਿਆ ਸੀ, ਜਦੋਂ ਪਤਾ ਲੱਗ ਗਿਆ ਵੀ ਮੇਰਾ ਅੰਤ ਨੇੜੇ ਆ ਗਿਆ, ਤਿੰਨ ਗੱਲਾਂ ਲਿਖੀਆਂ। ਕਹਿੰਦਾ ਚਾਰ ਵੈਦ ਜਿਹੜੇ ਸਭ ਤੋਂ ਵੱਡੇ ਵੈਦ ਨੇ ਮੇਰੇ ਰਾਜ ਦੇ, ਉਹ ਮੇਰਾ ਜਿਹੜਾ ਜਨਾਜ਼ਾ ਲੈ ਕੇ ਜਾਣਗੇ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਸਿਕੰਦਰ ਕੋਲੇ ਇਹ ਵੀ ਸੀ ਚਾਰੇ ਵੱਡੇ ਡਾਕਟਰ, ਉਸ ਵੇਲੇ ਵੈਦ ਹੁੰਦੇ ਸੀ, ਪਰ ਇਹ ਵੀ ਬਚਾ ਨਹੀਂ ਸਕੇ। ਉਹਨੇ ਲਿਖਿਆ, ਕਹਿੰਦਾ ਸਾਰੀ ਜਿੰਨੀ ਮੇਰੀ ਦੌਲਤ ਹੈ ਨਾ, ਕਬਰਸਤਾਨ ਤੱਕ ਥੱਲੇ ਵਿਛਾ ਦਿਓ, ਸਿੱਕਿਆਂ ਦੇ ਉੱਤੋਂ ਦੀ ਜਾਇਓ, ਤਾਂ ਕਿ ਲੋਕਾਂ ਨੂੰ ਇਹ ਵੀ ਪਤਾ ਲੱਗੇ ਕਿ ਸਿਕੰਦਰ ਕੋਲੇ ਆ ਵੀ ਸੀ ਦੌਲਤ, ਇਹ ਵੀ ਉਹਨੂੰ ਬਚਾ ਨਹੀਂ ਸਕੀ ਮੌਤ ਤੋਂ। ਤੇ ਤੀਜਾ ਉਹਨੇ ਲਿਖਿਆ, ਮੇਰੇ ਦੋਨੇ ਹੱਥ ਜਨਾਜ਼ੇ ਤੋਂ ਬਾਹਰ ਕੱਢ ਦਿਓ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਦੁਨੀਆ ਜਿੱਤਣ ਵਾਲਾ ਵੀ ਖਾਲੀ ਹੱਥ ਗਿਆ।
ਭਗਵੰਤ ਮਾਨ ਜਿਹਾ ਹੋਰ ਨਾ ਕੋਈ, ਭਗਵੰਤ ਮਾਨ ਜਿਹਾ ਹੋਰ ਨਾ ਕੋਈ ਲੀਡਰ ਵੇਖੇ ਲੱਖ ਕਰੋੜ। ਸੱਚੇ ਰਾਹ ਤੇ ਚੱਲਿਆ ਸੀਐਮ, ਝੂਠ ਨੂੰ ਸੁੱਟਦਾ ਤੋੜ ਮਰੋੜ। ਪੈਸੇ ਦਾ ਜੇ ਲਾਲਚੀ ਹੁੰਦਾ ਤੇ ਲੈਂਦਾ ਅਕਾਲੀ ਕਾਂਗਰਸੀਆਂ ਵਾਂਗੂ ਵਾਧੂ ਧੰਨ ਜੋੜ।
ਨਹੀਂ, ਮੈਂ ਦੇਖ ਲਿਆ ਵੀ ਮਾਈਕ ਦੀ ਤੁਹਾਨੂੰ ਲੋੜ ਨਹੀਂ ਹੈਗੀ, ਤੁਹਾਡੀ ਆਵਾਜ਼ ਸਰਕਾਰ ਦੇ ਕੰਨਾਂ ਤੱਕ ਪਹੁੰਚ ਚੁੱਕੀ ਹੈ, ਤੁਹਾਨੂੰ ਮਾਈਕ ਦੀ ਲੋੜ ਨਹੀਂ। ਨਹੀਂ ਨਹੀਂ, ਤੁਸੀਂ ਕੰਮ ਕਰੋ, ਤਰੱਕੀਆਂ ਕਰੋ।
ਗਰਾਊਂਡ ਜ਼ੀਰੋ ਤੋਂ ਆਏ ਆ। ਅਜਨਾਲੇ ਹਲਕੇ ਵੱਲੋਂ ਦੋ ਹਜ਼ਾਰ ਸਤਾਈ ਚ ਆਮ ਪਾਰਟੀ ਸਰਕਾਰ ਨੂੰ ਲੱਖ ਲੱਖ ਵਧਾਈ, ਫੇਰ ਆ ਰਹੀ ਸਰਕਾਰ।
ਲੈ ਇਹਦੇ ਮੈਰਿਜ ਪੈਲੇਸ ਤਾਂ ਜਾਣਾ ਪੈਣਾ ਹੁਣ ਮੈਨੂੰ, ਇਹ ਜਾਣਾ ਪੈਣਾ ਤਾਂ ਹੁਣ। ਤਾੜੀਆਂ ਮਾਰ ਦੋ ਯਾਰ। ਇੱਜ਼ਤ ਮਾਣ ਹੀ ਹੁੰਦਾ ਜੀ, ਹੋਰ ਕੀ ਲੈ ਜਾਣਾ ਬੰਦੇ ਨੇ ਇੱਥੋਂ। ਮੈਂ ਇਹੀ ਤਾਂ ਕਹਿਣਾ, ਇੱਜ਼ਤ ਮਾਣ ਹੈ। ਕਹਿੰਦਾ ਪੈਰ ਪਸਾਰ ਪਿਆ ਵਿੱਚ ਵਿਹੜੇ, ਕਿੱਥੇ ਗਏ ਤੇਰੇ ਘਰ ਦੇ? ਪੈਰ ਪਸਾਰ ਪਿਆ ਵਿੱਚ ਵਿਹੜੇ, ਕਿੱਥੇ ਗਏ ਤੇਰੇ ਘਰ ਦੇ? ਉਹ ਜਿੰਨਾ ਪਿੱਛੇ ਪਾਪ ਕਮਾਏ, ਉਹ ਚੱਕੋ ਚੱਕੋ ਕਰਦੇ। ਸੂਰਜ ਨਹੀਂ ਛਿਪਣ ਦਿੰਦੇ। ਕਹਿੰਦੇ ਜਲਾਲਾਬਾਦ ਵਾਲੀ ਭੂਆ ਪਰਸੋਂ ਨੂੰ ਫੁੱਲਾਂ ਤੇ ਆਜੂ, ਕਿਹੜਾ ਚੱਕੋ ਬਸ।
ਜਿੰਨਾ ਪਿੱਛੇ ਪਾਪ ਕਮਾਉਂਦੇ ਫਿਰਦੇ ਆ, ਪਤਾ ਨਹੀਂ ਨਾਲ ਲੈ ਜਾਣੇ। ਮੈਂ ਤਾਂ ਇੱਥੋਂ ਗੱਲ ਸ਼ੁਰੂ ਕੀਤੀ ਸੀ। ਸੋ ਭਾਈ ਸਾਰੇ ਤਰੱਕੀ ਕਰੋ, ਸਾਰੇ ਤਰੱਕੀ ਕਰੋ, ਸਮਾਜ ਤਰੱਕੀ ਕਰੂਗਾ ਤਾਂ ਸਾਰਾ ਸਮਾਜ ਉੱਪਰ ਉੱਠੂਗਾ। ਕਿਸੇ ਦੀ ਲੀਹ ਛੋਟੀ ਕਰਕੇ ਆਪਦੀ ਲੀਹ ਵੱਡੀ ਨਹੀਂ ਹੁੰਦੀ, ਆਪਦੀ ਲੀਹ ਵੱਡੀ ਕਰਕੇ ਹੀ ਆਪਦੀ ਲੀਹ ਵੱਡੀ ਹੁੰਦੀ ਹੈ। ਆਪਦੀ ਲਾਈਨ ਵੱਡੀ ਕਰੋ। ਤੁਸੀਂ ਦੇਸ਼ ਭਗਤ ਲੋਕ ਹੋ, ਤੁਸੀਂ ਟੈਕਸ ਦੇਣ ਵਾਲੇ ਲੋਕ ਹੋ, ਚੰਗੇ ਲੋਕ ਹੋ। ਅਸੀਂ ਜਿਸ ਤਰ੍ਹਾਂ ਉੱਪਰੋਂ ਗੱਲ ਕੀਤੀ ਹੈ, ਮੈਂ ਵੀ ਨੈਟਫਲਿਕਸ ਤੋਂ, ਮੈਂ ਵੀ ਬੰਬੇ ਤੋਂ ਬਹੁਤ ਪੈਸੇ ਕਮਾ ਲੈਂਦਾ ਜੀ ਫਿਲਮਾਂ ਚੋਂ। ਕੇਜਰੀਵਾਲ ਸਾਹਿਬ I R S ਅਫਸਰ, I R S Indian Revenue Service, income tax ਦੇ ਜੁਆਇੰਟ ਕਮਿਸ਼ਨਰ, ਧਰਮ ਪਤਨੀ ਵੀ ਜੁਆਇੰਟ ਕਮਿਸ਼ਨਰ, ਦੋਨੋਂ ਪਤੀ ਪਤਨੀ ਇਨਕਮ ਟੈਕਸ ਦੇ ਜੁਆਇੰਟ ਕਮਿਸ਼ਨਰ। ਇਨਕਮ ਟੈਕਸ ਦਫ਼ਤਰ ਦਾ ਚਪੜਾਸੀ ਬੋਰੀਆਂ ਭਰ ਕੇ ਲੈ ਕੇ ਜਾਂਦਾ ਹੈ ਕਮਿਸ਼ਨਰ। ਔਰ ਐਸਾ ਬੰਦਾ ਰੱਬ ਨੇ ਪਤਾ ਨਹੀਂ ਕਿਹੜੀ ਮਿੱਟੀ ਦਾ ਬਣਾਇਆ, ਉਸੇ ਦਾ ਅਸਤੀਫਾ ਦੇ ਕੇ ਉਸੇ ਦਫ਼ਤਰ ਮੂਹਰੇ ਕੁਰਸੀ ਪਲਾਸਟਿਕ ਦੀ ਡਾਹ ਕੇ ਬਹਿ ਗਿਆ। ਕਹਿੰਦਾ ਜੇ ਕੋਈ ਅੰਦਰ ਪੈਸੇ ਮੰਗੇ ਮੈਨੂੰ ਦੱਸ ਕੇ ਦੱਸ ਕੇ ਜਾਈਂ। ਨਾ ਹੁਣ ਕੁਰਸੀ ਉਠਾ ਸਕਦੇ ਨੇ ਉੱਥੋਂ, ਕਹਿੰਦੇ ਮੈਂ ਤਾਂ ਅਸਤੀਫਾ ਦੇਤਾ। ਜਿਸ ਵੇਲੇ I R S Shivani ਦੀ ਗੱਲ ਕਰਦੇ ਸੀ, ਅੱਜ ਮੇਰੇ ਯਾਦ ਆ ਗਈ ਗੱਲ। ਹਿਸਾਰ ਜ਼ਿਲ੍ਹੇ 'ਚ ਸ਼ਿਵਾਨੀ ਪਿੰਡ ਹੈ, ਬਰਵਾਲੇ ਤੋਂ ਜਦੋਂ ਆਪਾਂ ਜਾਂਦੇ ਹਾਂ ਨਾ ਇੱਧਰੋਂ ਉਧਰਲੇ ਪਾਸੇ ਪਿੰਡ ਹੈ। ਆਲੇ ਦੁਆਲੇ ਦੇ ਚਾਲੀ ਕਿਲੋਮੀਟਰ ਦੇ ਰੇਡੀਅਸ 'ਚ ਇੱਕ ਬੰਦਾ ਜਿਹਨੇ I R S the clear ਕੀਤਾ ਐਗਜ਼ਾਮ, ਤੇ ਮਾਂ ਪਿਓ ਨੂੰ ਦੋ ਮਹੀਨੇ ਲੱਗ ਗਏ ਲੱਭਣ ਨੂੰ, ਇਹ ਦੱਸਣ ਵਾਸਤੇ ਵੀ ਤੂੰ ਅਫਸਰ ਬਣ ਗਿਆ। ਕਿੱਥੇ ਫਿਰਦਾ ਸੀ? ਮਦਰ ਟਰੇਸਾ ਦੇ ਜਿਹੜੇ ਝੁੱਗੀਆਂ ਝੋਪੜੀਆਂ ਵਾਲੇ ਗਰੀਬਾਂ ਦੇ ਵਿੱਚ, ਬੰਗਾਲ ਦੇ ਵਿੱਚ ਝੁੱਗੀਆਂ ਝੋਪੜੀਆਂ ਦੇ ਵਿੱਚ ਰਹਿ ਰਹਿ ਕੇ ਆਏ ਨੇ। ਉਹ ਬੰਦੇ ਨੂੰ ਜੇਲ੍ਹ 'ਚ ਉਹ ਬੰਦੇ ਨੂੰ ਜੇਲ੍ਹ 'ਚ ਪਾਤਾ ਯਾਰ, ਵੀ ਜੇਲ੍ਹ 'ਚ ਰਹਿ। ਉਹ ਕਹਿੰਦਾ ਜੇਲ੍ਹ 'ਚ ਵੀ ਰਹਿਣਾ ਇੱਕੋ ਗੱਲ ਆ, ਝੁੱਗੀ ਝੋਪੜੀ ਨਾਲੋਂ ਤਾਂ ਵਧੀਆ ਹੀ ਹੋਣਾ। ਆਪ ਬਣੇ ਫਿਰਦੇ ਆ। ਉਦੋਂ ਗੱਡੀ ਦੀ ਲਾਈਨ ਹੀ ਨਹੀਂ ਪਈ ਸੀ ਜਦੋਂ ਦੇ ਚਾਹ ਵੇਚਦੇ ਉਹ, ਪਤਾ ਨਹੀਂ ਕਿੱਥੇ ਵੇਚੀ ਗਏ ਨੇ ਉਹ। ਹੁਣ ਦੇਸ਼ ਵੇਚੀ ਜਾਂਦੇ ਉਹ, ਕੀ ਕਰੀਏ ਫਿਰ ਹੁਣ? ਉਹ ਗੱਡੀ ਦੀ ਲਾਈਨ ਹੀ ਹੈ ਨਹੀਂ ਸੀ ਉਦੋਂ। ਮਤਲਬ ਕੁਛ ਵੀ ਬੋਲ ਸਕਦੇ ਆ ਯਾਰ। ਪਪੂਆ ਗਿਨੂਆ, ਪਤਾ ਨਹੀਂ ਕਿਹੜੇ ਕਿਹੜੇ ਮੁਲਕਾਂ ਜਾਂਦੇ ਆ ਸਾਡੇ ਪ੍ਰਧਾਨ ਮੰਤਰੀ ਸਾਹਿਬ। ਪਪੂਆ ਗਿਨੂਆ, ਕਲਵੇਸ਼ੀਆ, ਨਗਲਵੇਸ਼ੀਆ, ਮੈਂ ਤਾਂ ਸੁਣਿਆ ਨਹੀਂ ਕਦੇ। ਕਹਿੰਦੇ ਜੀ ਉੱਥੋਂ ਦਾ ਸਭ ਤੋਂ ਵੱਡਾ ਅਵਾਰਡ ਮਿਲ ਗਿਆ ਜੀ ਪ੍ਰਧਾਨ ਮੰਤਰੀ ਸਾਹਿਬ ਨੂੰ। ਜੀ ਕਿੰਨੀ ਆਬਾਦੀ ਹੈ? ਕਹਿੰਦੇ ਪਚਾਨਵੇਂ ਸੌ। ਮੈਂ ਕਿਹਾ ਇੰਨੇ ਤਾਂ ਸਾਡੇ ਜੇਸੀਬੀ ਦੇਖਣ ਆ ਜਾਂਦੇ ਆ, ਨਾਲ ਜੇਸੀਬੀ ਦੇ ਟੇਢੇ ਵੀ ਹੋਈ ਜਾਂਦੇ ਰਹਿੰਦੇ ਆ। ਯਾਰ ਜਿੱਥੇ ਇੱਕ ਸੌ ਚਾਲੀ ਕਰੋੜ ਰਹਿੰਦਾ ਹੈ ਉਹਨਾਂ 'ਚ ਰਹਿ ਲਓ ਯਾਰ, ਉਹਨਾਂ ਦੀਆਂ ਗਰੀਬੀਆਂ ਦੂਰ ਕਰ ਦਿਓ। ਸ਼ੀਸ਼ਿਆਂ ਉੱਤੇ ਧੂੜਾਂ ਜੰਮੀਆਂ, ਕੰਧਾਂ ਝਾੜੀ ਜਾਂਦੇ ਨੇ। ਉਹ ਗਰੀਬੀਆਂ ਵਿਹੜਿਆਂ 'ਚ ਨੇ, ਉਹ ਗਰੀਬੀਆਂ ਬਸਤੀਆਂ 'ਚ ਨੇ, ਤੇ ਜਿਹੜੀਆਂ ਸਬਸਿਡੀਆਂ ਉਹ ਅੰਬਾਨੀਆਂ ਅਡਾਨੀਆਂ ਨੂੰ। ਸ਼ੀਸ਼ਿਆਂ ਉੱਤੇ ਧੂੜਾਂ ਜੰਮੀਆਂ, ਕੰਧਾਂ ਝਾੜੀ ਜਾਂਦੇ ਨੇ, ਜਿਲਦਾਂ ਸਾਂਭੀ ਜਾਂਦੇ ਨੇ, ਵਰਕੇ ਪਾੜੀ ਜਾਂਦੇ ਨੇ। ਜਿਉਂਦਿਆਂ ਦੇ ਗਲ ਲੀਰਾਂ ਲਮਕਣ ਕੋਈ ਪੁੱਛਦਾ ਨਹੀਂ, ਮਰਿਆਂ ਉੱਤੇ ਤਿੱਲੇ ਜੜੀਆਂ ਚਾਦਰਾਂ ਚਾੜੀ ਜਾਂਦੇ ਨੇ। ਓਏ ਉਹਨਾਂ ਦੇ ਵੀ ਤੁਸੀਂ ਪ੍ਰਧਾਨ ਮੰਤਰੀ ਹੋ, ਮੈਨੂੰ ਜਵਾਬ ਤਾਂ ਦੇ ਦਿਓ, ਜਿਹੜੇ ਦੀਵਾਲੀ ਵਾਲੇ ਦਿਨ ਵੀ ਦਿਹਾੜੀ ਜਾਂਦੇ ਨੇ। ਕੀ ਇਹਨਾਂ ਨੂੰ ਦਰਦ ਆ ਯਾਰ? ਕੀ ਦਰਦ ਹੈ ਇਹਨਾਂ ਨੂੰ? ਪਤਾ ਕੁਛ ਵੀ ਕੀ ਹੁੰਦਾ, ਦਿਹਾੜੀ ਕੀ ਹੁੰਦੀ ਹੈ? ਆ ਤਾਂ ਹੁਣ ਨਰੇਗਾ ਖਤਮ ਕਰਨ ਲੱਗੇ, ਤਿੰਨ ਸੌ ਬਿਆਲੀ ਰੁਪਏ ਦਿਹਾੜੀ ਆ, ਉਹ ਤੇ ਆਰਾ ਲੈ ਕੇ ਬਹਿ ਗਿਆ ਮੋਦੀ ਹੁਣ ਗਰੀਬਾਂ ਤੇ, ਗਰਦਨ ਤੇ ਆਰਾ ਲੈ ਕੇ ਬਹਿ ਗਿਆ। ਕਹਿੰਦੇ ਜੀ ਪੰਜਾਬ ਸਰਕਾਰ ਦਿਓ ਪੈਸੇ। ਉਹ ਯਾਰ ਤੁਸੀਂ ਸਾਨੂੰ ਦੇ ਦਿਓ, ਅਸੀਂ ਤਾਂ ਦੇ ਦਾਂਗੇ। ਤੁਸੀਂ ਸਾਨੂੰ ਸਾਡਾ ਸਾਡਾ ਪੈਸਾ ਦੇ ਦਿਓ, ਅਸੀਂ ਦੇ ਦਾਂਗੇ ਅੱਗੇ, ਸਾਨੂੰ ਕੀ ਪ੍ਰੋਬਲਮ ਹੈ? ਮੈਂ ਪਿੱਛੇ ਜੇ ਜਾਪਾਨ ਤੇ ਕੋਰੀਆ ਜਾ ਕੇ ਆਇਆ। ਕੋਰੀਆ ਦੇ ਵਿੱਚ ਸਿਓਲ ਦੇ ਵਿੱਚ ਇੱਕ ਮਾਰਕੀਟ ਚ ਲੈ ਗਏ ਮੈਨੂੰ, ਬੜੀ ਬੜਾ ਰਸ਼, ਜਿਵੇਂ ਦਿੱਲੀ ਦੀ ਕੋਈ ਮਾਰਕੀਟ ਹੋਵੇ ਨਾ। ਮੈਂ ਕਿਹਾ ਯਾਰ ਦਿੱਲੀ ਵਾਲਾ ਮਾਹੌਲ। ਕਹਿੰਦੇ ਹਾਂ ਜੀ। ਇਹ ਅੱਛਾ, ਸਾਹਮਣੇ ਬਹੁਤ ਵੱ- ਉੱਚੀ ਉੱਚੀਆਂ ਬਿਲਡਿੰਗਾਂ, ਬੜੇ ਬੜੇ ਵੱਡੇ ਸ਼ੋਰੂਮ ਐਲ ਜੀ ਦੇ, ਸੈਮਸੰਗ ਦੇ, ਹੁੰਡਈ ਦੇ, ਹਨਾ, ਉਹਨਾਂ ਦੀ ਕੰਪਨੀਆਂ ਨੇ ਕੋਰੀਆ ਦੇ। ਬਿਲਕੁਲ ਉਹਦੇ ਸਾਹਮਣੇ ਜਮਾ ਦੇਸੀ ਤੜਕਾ ਲੱਗ ਲੱਗੇ ਨਾ, ਇਹ ਉਹ, ਇੰਨਾ ਰਸ਼। ਮੈਂ ਕਿਹਾ ਵੀ ਇਹ ਕੀ ਹੈ? ਕਹਿੰਦੇ ਜੀ ਇੱਥੋਂ ਦੇ ਲੋਕਾਂ ਨੇ ਇੱਥੇ ਇਹ ਮੰਗ ਕਰਕੇ ਲੋਕਲ ਦੁਕਾਨਦਾਰੀ ਨੂੰ ਬਚਾਉਣ ਵਾਸਤੇ ਮਾਰਕੀਟ ਬਣਵਾਈ ਹੋਈ ਹੈ ਕਿ ਅਸੀਂ ਇੱਥੋਂ ਹੀ ਖਰੀਦਾਂਗੇ, ਅਸੀਂ ਵੱਡੇ ਬ੍ਰਾਂਡਾਂ ਦੀਆਂ ਜੇਬਾਂ ਨਹੀਂ ਭਰਨੀਆਂ, ਅਸੀਂ ਇੱਥੋਂ ਖਰੀਦਾਂਗੇ। ਤੁਹਾਡੇ ਦੁਕਾਨਦਾਰਾਂ ਦੇ ਤੁਹਾਡੇ ਨਾਲ ਨਾ ਸ- ਮਤਲਬ ਮੈਨੂੰ ਤਾਂ ਪਤਾ ਹੈ, ਮੈਂ ਤਾਂ ਇਸ ਗੱਲ 'ਚ ਹੈਗਾ, ਪਿੰਡਾਂ 'ਚੋਂ ਹਾਂ, ਤੁਹਾਡੇ ਨਾਲ ਰਿਸ਼ਤੇ ਬਣ ਜਾਂਦੇ ਆ ਜੀ। ਤੁਹਾਡੇ ਮਤਲਬ ਦੁਕਾਨਦਾਰ ਦਾ ਜਾਂ ਆੜ੍ਹਤੀ ਦਾ ਕਰਾਇਆ ਹੋਇਆ ਰਿਸ਼ਤਾ ਕਦੇ ਨਹੀਂ ਟੁੱਟਦਾ ਜੀ, ਕਿਉਂਕਿ ਉਹਨੂੰ ਸਾਰਾ ਪਤਾ ਹੁੰਦਾ ਜੀ ਵੀ ਉਹਨਾਂ ਦਾ ਮੁੰਡਾ ਹੈ, ਇੰਨਾ ਪੜ੍ਹਿਆ ਹੋਇਆ, ਇੰਨੀ ਜ਼ਮੀਨ ਹੈ, ਇੰਨੀ ਠੇਕੇ ਤੇ ਲੈਂਦਾ, ਤੇ ਇਹਨਾਂ ਦੀ ਕੁੜੀ ਹੈ, ਉਹ ਵੀ ਇੰਨਾ ਪੜ੍ਹੀ ਹੋਈ ਹੈ, ਇੰਨੀ ਜ਼ਮੀਨ ਹੈ, ਇੰਨੀ ਠੇਕੇ ਤੇ ਲੈਂਦਾ। ਉਹ ਉਹਨੇ ਆਪਦੀ ਆਪਦੀ ਆੜ੍ਹਤ ਵਧਾਉਣੀ ਹੁੰਦੀ ਹੈ, ਹਨਾ। ਉਹ ਦੋਨਾਂ ਦਾ ਰਿਸ਼ਤਾ ਕਰਾਉਂਦਾ। ਜਿੱਦੇ ਆੜ੍ਹਤੀਆ ਜਿਹੜਾ ਵਿਚੋਲਾ ਹੁੰਦਾ, ਜਿੱਦੇ ਆੜ੍ਹਤੀਆ ਵਿਆਹ 'ਚ ਆਉਂਦਾ ਨਾ, ਆਪਾਂ ਸ- ਘਰ ਦੀ ਸਭ ਤੋਂ ਵਧੀਆ ਦਰੀ ਤੇ ਸਭ ਤੋਂ ਵਧੀਆ ਚਾਦਰ ਉਹਦੇ ਵਾਸਤੇ ਵਿਛਾਉਂਦੇ ਹਾਂ। ਲਾਲਾ ਜੀ ਆਏ ਨੇ, ਬਰਫੀ ਲੈ ਕੇ ਆਓ ਵੀ, ਜਿਹੜੀ ਜਿਹੜੀ ਸਾਨੂੰ ਜਵਾਕਾਂ ਨੂੰ ਨਹੀਂ ਦਿਖਾਉਂਦੇ ਹੁੰਦੇ, ਉਹ ਬਰਫੀ ਲਾਲਾ ਜੀ ਵੇਲੇ ਕੱਢਦੇ ਆ, ਅਸੀਂ ਫਿਰ ਵਿੱਚ ਦੀ ਇੱਕ ਤੁੱਕਾ ਲਾ ਜਾਂਦੇ ਹੁੰਦੇ ਆਪਾਂ ਵੀ ਚੱਕ ਲੈਂਦੇ ਹੁੰਦੇ ਆ। ਪਰ ਉਹ ਉਹ ਇੱਕ ਬੌਂਡਿੰਗ ਹੈ, ਸੋਸ਼ਲ ਬੌਂਡਿੰਗ ਹੈ ਸਾਡੀ ਆੜ੍ਹਤੀਏ ਨਾਲ, ਦੁਕਾਨਦਾਰ ਨਾਲ। ਅੱਜ ਵੀ ਮੇਰੀ ਮਾਂ ਉਹਨਾਂ ਤੋਂ ਹੀ ਅਹ, ਮਤਲਬ ਅਹ, ਸੌਦਾ ਪੱਤਾ ਪੰਸਾਰੀ ਦਾ, ਹਲਦੀ ਦਾ, ਖਲ ਦਾ, ਸਾਰਾ ਉਹਨਾਂ ਤੋਂ ਹੀ ਲੈਂਦੀ ਅੱਜ ਵੀ। ਕ- ਮਤਲਬ ਪੂਰੀ ਜ਼ਿੰਦਗੀ ਦੇ ਇੱਕ ਰਿਸ਼ਤੇ ਬਣੇ ਹੋਏ ਨੇ ਯਾਰ। ਤੇ ਉਹ ਉਹ ਆਪਾਂ ਸਰਕਾਰਾਂ ਨੂੰ ਕੀ ਪਤਾ, ਇਹਨਾਂ ਨੂੰ ਕੀ ਪਤਾ, ਇਹ ਕਦੇ ਦੁਕਾਨਦਾਰ ਕਦੇ ਖੜੇ ਹੋਣ ਪਤਾ ਲੱਗੇ। ਇਹ ਤਾਂ ਦੱਬਣ ਜਾਣਦੇ ਆ ਵੀ ਦੁਕਾਨ ਦੱਬ ਲਓ, ਆਹ ਦੁਕਾਨ ਚੱਲਦੀ ਹੈ, ਦੱਬ ਲਓ। ਆਹ ਰੇਹੜੀ ਚੱਲਦੀ ਹੈ, ਦੱਬ ਲਓ। ਉਹਨੂੰ ਕੀ ਪਤਾ, ਕਦੇ ਖੜੇ ਹੋਣ ਕਿਸੇ ਪੱਪੂ ਸਮੋਸੇ ਵਾਲੇ ਦੇ, ਹਨਾ, ਪਤਾ ਲੱਗੇ ਮਹਿਤੇ ਦੀ ਬਰਫੀ ਕੀ ਹੁੰਦੀ ਹੈ। ਪੰਜਾਬੀ ਯੂਨੀਵਰਸਿਟੀ ਮੂਹਰੇ ਦੋ ਘੰਟੇ ਖੋਲ੍ਹਦਾ ਬਸ ਉਹ ਮਹਿਤੇ ਦੀ ਬਰਫੀ, ਕੋਟਕਪੂਰੇ ਦਾ ਢੋਡਾ, ਤੋਸ਼ਾ ਫਾਜ਼ਿਲਕਾ ਦਾ, ਕਿਤੇ ਇਹ ਕਿਤੇ ਪਤਾ ਹੋਊ ਇਹਨਾਂ ਨੂੰ? ਉਹਨੂੰ ਆਰਡਰ ਦੇਣਾ, ਲਿਆਓ ਤੋਸ਼ਾ ਓਏ, ਚਲੋ ਜੀ, ਐਂ ਥੋੜ੍ਹੀ ਆਉਂਦਾ ਜਿਹੜਾ ਆਪ ਖਰੀਦੇ ਤੇ ਨਜ਼ਾਰਾ ਆਉਂਦਾ ਹੈ ਨਾ। ਸੋ ਬਹੁਤ ਬਹੁਤ ਤੁਹਾਨੂੰ ਵਧਾਈਆਂ ਹੋ ਗਈਆਂ, ਤੁਸੀਂ ਸਰਕਾਰ ਬਣ ਗਏ। ਮੈਂ ਕਿਹਾ ਸੀਗਾ ਪਿੰਡਾਂ ਚੋਂ।